ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੁਝ ਖਾਸ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਜਿਹੜੀਆਂ ਗੱਲਾਂ ਸਾਡੀ ਜ਼ਿੰਦਗੀ ਨੂੰ ਬਦਲ ਸਕਦੀਆਂ ਨੇ, ਜਿਹੜੀਆਂ ਗੱਲਾਂ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੰਗਾ ਬਦਲਾਅ ਆ ਸਕਦਾ ਹੈ। ਤਾਂ ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਆਪਾਂ ਜਦੋਂ ਤੋਂ ਹੋਸ਼ ਸੰਭਾਲੀ ਆ, ਇੱਕ ਗੱਲ ਸੁਣਦੇ ਆ ਰਹੇ ਆ ਕਿ ਸਾਨੂੰ ਜੋ ਵੀ ਮਿਲਦਾ ਏ ਸਾਡੇ ਮਨ ਕਰਕੇ ਮਿਲਦਾ ਏ। ਜੋ ਵੀ ਵਿਚਾਰ ਸਾਡੇ ਮਨ ਦੇ ਵਿੱਚ ਚੱਲਦੇ ਰਹਿੰਦੇ ਆ, ਜੋ ਵੀ ਸੋਚ ਸਾਡੇ ਮਨ ਦੇ ਵਿੱਚ ਸਾਡੇ ਲਈ ਚੱਲਦੀ ਰਹਿੰਦੀ ਆ ਨਾ, ਉਹੀ ਸੱਚ ਬਣ ਕੇ ਕਿਤੇ ਨਾ ਕਿਤੇ ਸਾਡੇ ਸਾਹਮਣੇ ਆ ਜਾਂਦੀ ਆ। ਭਾਵ ਕਿ ਜੇ ਅਸੀਂ ਆਪਣੇ ਲਈ ਚੰਗਾ ਚੰਗਾ ਸੋਚਦੇ ਆ ਤਾਂ ਸਾਡੇ ਨਾਲ ਚੰਗਾ ਹੁੰਦਾ ਏ, ਪਰ ਜੇਕਰ ਅਸੀਂ ਆਪਣੇ ਲਈ ਮਾੜਾ ਸੋਚਦੇ ਆ ਤਾਂ ਸਾਡੇ ਨਾਲ ਮਾੜਾ ਹੁੰਦਾ ਏ। ਪਰ ਹੁਣ ਸੋਚਣ ਵਾਲੀ ਗੱਲ ਇਹ ਆ ਵੀ ਕੋਈ ਵੀ ਇਨਸਾਨ ਆਪਣੇ ਲਈ ਮਾੜਾ ਤਾਂ ਸੋਚ ਨਹੀਂ ਸਕਦਾ। ਹਾਂ, ਦੂਜਿਆਂ ਦੇ ਲਈ ਮਾੜਾ ਸੋਚਣਾ ਹੋਵੇ ਤਾਂ ਇਹ ਤਾਂ ਗੱਲ ਮੰਨਣ ਦੇ ਵਿੱਚ ਆ ਜਾਂਦੀ ਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬੰਦਾ ਆਪਣੇ ਦੁੱਖ ਕਰਕੇ ਓਨਾ ਦੁਖੀ ਨਹੀਂ ਜਿੰਨਾ ਦੂਜੇ ਦੇ ਸੁੱਖ ਕਰਕੇ ਦੁਖੀ ਆ। ਤਾਂ ਜਦੋਂ ਵੀ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਸਮਾਂ ਆਉਂਦਾ ਹੈ ਤਾਂ ਕਈ ਲੋਕ ਉਹ ਚੰਗੇ ਸਮੇਂ ਨੂੰ ਸਹਿਣ ਨਹੀਂ ਕਰ ਪਾਉਂਦੇ। ਉਹਨਾਂ ਨੂੰ ਲੱਗਦਾ ਵੀ ਇਹਦੇ ਨਾਲ ਚੰਗਾ ਕਿਉਂ ਹੋਇਆ, ਇਹਦੇ ਨਾਲ ਤਾਂ ਮਾੜਾ ਹੋਣਾ ਚਾਹੀਦਾ ਸੀ, ਅਤੇ ਕਿਤੇ ਨਾ ਕਿਤੇ ਮਾੜਾ ਕਰਨ ਦੀ ਹਰ ਕੋਸ਼ਿਸ਼ ਵੀ ਕਰਦੇ ਆ। ਆਪਾਂ ਸਭ ਦੀ ਗੱਲ ਨਹੀਂ ਕਰ ਰਹੇ, ਉਹਨਾਂ ਦੀ ਗੱਲ ਕਰਦੇ ਆ ਜਿਨ੍ਹਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਈਰਖਾ ਹੁੰਦੀ ਆ, ਨਫ਼ਰਤ ਭਰੀ ਹੁੰਦੀ ਆ। ਉਹ ਹਮੇਸ਼ਾ ਦੂਜਿਆਂ ਦਾ ਮਾੜਾ ਹੀ ਸੋਚਦੇ ਆ, ਮਾੜਾ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਆਪਾਂ ਗੱਲ ਕਰ ਰਹੇ ਸੀ ਆਪਣੀ, ਕਿ ਆਪਾਂ ਆਪਣਾ ਖੁਦ ਦਾ ਤਾਂ ਕਦੇ ਵੀ ਮਾੜਾ ਨਹੀਂ ਸੋਚਦੇ। ਆਪਾਂ ਤਾਂ ਚਾਹੁੰਦੇ ਆ ਕਿ ਸਾਡਾ ਅੱਜ, ਸਾਡਾ ਆਉਣ ਵਾਲਾ ਕੱਲ੍ਹ ਬਿਹਤਰ ਤੋਂ ਬਿਹਤਰ ਬਣੇ, ਸਾਡੀ ਜ਼ਿੰਦਗੀ ਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਹੋਣ, ਸਾਡੇ ਰਿਸ਼ਤੇ ਨਾਤੇ ਸਾਰੇ ਪਿਆਰ ਦੇ ਨਾਲ ਨਿਭਣ, ਜੋ ਵੀ ਅਸੀਂ ਜ਼ਿੰਦਗੀ ਦੇ ਵਿੱਚ ਸੁਪਨੇ ਦੇਖੇ ਆ, ਜੋ ਸਾਡੇ ਮਨ ਦੀਆਂ ਇੱਛਾਵਾਂ ਨੇ, ਸਾਰੀਆਂ ਪੂਰੀਆਂ ਹੋਣ। ਪਰ ਨਾ ਤਾਂ ਉਹ ਇੱਛਾਵਾਂ ਪੂਰੀਆਂ ਹੁੰਦੀਆਂ ਨੇ, ਨਾ ਹੀ ਸਾਡੇ ਵੱਲੋਂ ਦੇਖੇ ਗਏ ਸੁਪਨੇ ਸਾਰੇ ਪੂਰੇ ਹੁੰਦੇ ਆ। ਕੋਈ ਨਾ ਕੋਈ ਕਮੀ ਸਾਡੀ ਜ਼ਿੰਦਗੀ ਦੇ ਵਿੱਚ ਰਹਿ ਜਾਂਦੀ ਆ। ਤਾਂ ਕਦੇ ਸੋਚਿਆ ਵੀ ਇੰਜ ਕਿਉਂ ਹੁੰਦਾ? ਕਿਉਂਕਿ ਅਸੀਂ ਤਾਂ ਹਮੇਸ਼ਾ ਸੋਚਦੇ ਆ ਨਾ ਕਿ ਸਾਡੇ ਨਾਲ ਚੰਗਾ ਹੋਵੇ। ਤਾਂ ਇੱਥੇ ਮਹਾਂਪੁਰਖ ਜੀ ਸਾਨੂੰ ਇਹ ਸਮਝਾਉਂਦੇ ਨੇ, ਵਿਦਵਾਨ ਪੁਰਖ ਇਹ ਸਮਝਾਉਂਦੇ ਨੇ ਕਿ ਭਾਈ ਕਈ ਵਾਰ ਕੀ ਹੁੰਦਾ ਕਿ ਆਪਾਂ ਚਾਹੁੰਦੇ ਤਾਂ ਆਪਣੇ ਲਈ ਚੰਗਾ ਹੀ ਆ, ਪਰ ਕਿਤੇ ਨਾ ਕਿਤੇ ਸਾਡੇ ਮਨ ਅੰਦਰ ਇੱਕ ਡਰ ਹੁੰਦਾ ਏ। ਜਿਵੇਂ ਕੋਈ ਕਾਰੋਬਾਰ ਸ਼ੁਰੂ ਕਰਨਾ, ਤਾਂ ਹਰ ਇੱਕ ਬੰਦਾ ਚਾਹੁੰਦਾ ਹੈ ਕਿ ਮੈਂ ਕੰਮ ਧੰਦਾ ਸ਼ੁਰੂ ਕਰਨ ਲੱਗਾ ਹਾਂ, ਇਸ ਕੰਮ ਧੰਦੇ ਦੇ ਵਿੱਚ ਮੈਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਮਿਲੇ, ਮੇਰਾ ਕਾਰੋਬਾਰ ਦਿਨੋਂ ਦਿਨ ਤਰੱਕੀ ਕਰੇ। ਪਰ ਉਹ ਚਾਹੁੰਦਾ ਏ, ਪਰ ਉਹਦੇ ਮਨ ਦੇ ਵਿੱਚ ਡਰ ਕੀ ਲੱਗਿਆ ਏ ਕਿ ਕਿਤੇ ਇਹ ਮੇਰਾ ਕੰਮ ਫੇਲ ਹੀ ਨਾ ਹੋ ਜਾਵੇ, ਮੈਨੂੰ ਇਹਦੇ ਵਿੱਚ ਕਿਤੇ ਘਾਟਾ ਹੀ ਨਾ ਪੈ ਜਾਵੇ। ਭਾਵ ਕਿ ਮਨ ਦੇ ਅੰਦਰ ਇੱਕ ਡਰ ਚੱਲਦਾ ਰਹਿੰਦਾ ਏ, ਤੇ ਜਿਹੜਾ ਮਨ ਅੰਦਰ ਜਿਹੜੀ ਚੀਜ਼ ਚੱਲਦੀ ਆ ਨਾ, ਉਹ ਚੀਜ਼ ਸਾਡੇ ਲਈ ਸੱਚ ਹੁੰਦੀ ਆ। ਤਾਂ ਇਸ ਕਰਕੇ ਆਪਾਂ ਆਪਣੇ ਮਨ ਅੰਦਰ ਹਮੇਸ਼ਾ ਚੰਗੀਆਂ ਚੀਜ਼ਾਂ ਸੋਚਣੀਆਂ ਨੇ। ਇਹ ਨਹੀਂ ਵੀ ਸਿਰਫ ਰਸਨਾ ਦੇ ਰਾਹੀਂ ਬੋਲਦੇ ਰਹੇ ਜਾਂ ਉੱਪਰੋਂ ਉੱਪਰ ਹੀ ਕਹਿੰਦੇ ਰਹੇ ਕਿ ਮੈਨੂੰ ਆਹ ਚੀਜ਼ ਚਾਹੀਦੀ ਆ ਤੇ ਮਨ ਦੇ ਅੰਦਰ ਇੱਕ ਡਰ ਬਿਠਾ ਲਿਆ। ਜਿੰਨਾ ਹੀ ਡਰ ਅਸੀਂ ਆਪਣੇ ਮਨ ਅੰਦਰ ਕਿਸੇ ਚੀਜ਼ ਦਾ ਬਿਠਾਉਂਦੇ ਆ, ਓਨਾ ਹੀ ਸਾਡੇ ਸਾਹਮਣੇ ਉਹ ਡਰ ਆਉਂਦਾ ਹੈ। ਕਈ ਵਾਰ ਹੁਣ ਆਪਾਂ ਆਪਣੇ ਆਸ-ਪਾਸ ਅਜਿਹੀਆਂ ਘਟਨਾਵਾਂ ਹੁੰਦੀਆਂ ਦੇਖ ਲੈਂਦੇ ਹਾਂ ਜਿਨ੍ਹਾਂ ਦਾ ਸਾਡੇ ਨਾਲ ਕੋਈ ਸੰਬੰਧ ਨਹੀਂ ਆ, ਪਰ ਅਸੀਂ ਉਹਨਾਂ ਘਟਨਾਵਾਂ ਦੀ ਕਲਪਨਾ ਆਪਣੇ ਉੱਤੇ ਕਰ ਕਰਕੇ ਦੇਖਦੇ ਹਾਂ। ਹੁਣ ਆਹ ਧੁੰਦਾਂ ਦਾ ਮੌਸਮ ਚੱਲ ਰਿਹਾ ਹੈ, ਤਾਂ ਆਪਾਂ TV 'ਤੇ, ਮੋਬਾਈਲ 'ਤੇ ਅਕਸਰ ਹੀ ਕੁਝ ਅਜਿਹੀਆਂ ਚੀਜ਼ਾਂ ਦੇਖਦੇ ਹਾਂ ਜਿਨ੍ਹਾਂ ਨੂੰ ਦੇਖ ਕੇ ਰੂਹ ਕੰਬ ਜਾਂਦੀ ਆ। ਤਾਂ ਫਿਰ ਉਹ ਚੀਜ਼ ਨੂੰ ਦੇਖ ਕੇ ਨਾ ਸਾਡੇ ਮਨ ਅੰਦਰ ਇੱਕ ਡਰ ਬੈਠ ਜਾਂਦਾ ਹੈ। ਜਦੋਂ ਅਸੀਂ ਘਰੋਂ ਬਾਹਰ ਜਾਣਾ ਹੁੰਦਾ ਜਾਂ ਘਰ ਦੇ ਕਿਸੇ ਜੀਅ ਨੇ ਘਰੋਂ ਬਾਹਰ ਜਾਣਾ ਹੁੰਦਾ, ਤਾਂ ਵਾਰ-ਵਾਰ ਸਾਡੇ ਮਨ ਦੇ ਵਿੱਚ ਉਹ ਖਿਆਲ ਚੱਲਦਾ ਰਹਿੰਦਾ ਵੀ ਕਿਤੇ ਸਾਡੇ ਇਸ ਜੀਅ ਨਾਲ ਉਹ ਗੱਲ ਨਾ ਬਣ ਜਾਵੇ। ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਮਨ ਦਾ ਡਰ ਆ ਨਾ, ਉਹ ਸਾਡੇ ਉੱਤੇ ਹਾਵੀ ਹੋ ਜਾਂਦਾ ਹੈ, ਸਾਨੂੰ ਪਤਾ ਵੀ ਨਹੀਂ ਲੱਗਦਾ। ਪਰ ਸਾਨੂੰ ਹਮੇਸ਼ਾ ਇਹ ਗੱਲ ਸਮਝਾਈ ਜਾਂਦੀ ਵੀ ਆਪਣੇ ਮਨ ਨੂੰ ਚੜ੍ਹਦੀ ਕਲਾ ਦੇ ਨਾਲ ਭਰ ਕੇ ਰੱਖਣਾ ਹੈ, ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਕੇ ਰੱਖਣਾ ਹੈ, ਕਿਉਂਕਿ ਜੋ ਵੀ ਮਨ ਦੇ ਅੰਦਰ ਆ ਨਾ, ਉਹੀ ਬਾਹਰ ਆਉਣਾ ਹੈ। ਤਾਂ ਫਿਰ ਆਪਾਂ ਆਪਣੇ ਮਨ ਨੂੰ ਮਜ਼ਬੂਤ ਬਣਾਉਣਾ ਹੈ। ਇਹ ਨਹੀਂ ਆ ਵੀ ਕੋਈ ਵੀ ਚੀਜ਼ ਸੁਣੀ ਦੇਖੀ ਉਹਦਾ ਅਸਰ ਝੱਟ ਹੀ ਸਾਡੇ 'ਤੇ ਹੋ ਜਾਵੇ ਨਾ, ਸਾਡਾ ਆਪਣੇ ਮਨ ਦੇ ਉੱਤੇ ਇੰਨਾ ਕੁ ਕੰਟਰੋਲ ਹੋ ਜਾਵੇ ਕਿ ਜੋ ਅਸੀਂ ਚਾਹੁੰਦੇ ਆ ਉਹ ਮੈਸੇਜ ਸਾਡੇ ਮਨ ਤੱਕ ਪਹੁੰਚੇ। ਤਾਂ ਫਿਰ ਆਪਣੇ ਮਨ ਨੂੰ ਮਜ਼ਬੂਤ ਕਰਨਾ ਪੈਣਾ ਹੈ, ਅਤੇ ਮਨ ਨੂੰ ਮਜ਼ਬੂਤ ਕਰਨ ਦੇ ਲਈ ਸਾਨੂੰ ਇਹੋ ਸਲਾਹ ਦਿੱਤੀ ਜਾਂਦੀ ਆ ਵੀ ਸਵੇਰੇ ਸਵੇਰ ਉੱਠਦਿਆਂ ਸਾਰ ਹੀ ਆਪਣੇ ਮਨ ਦੇ ਉੱਤੇ ਕੰਟਰੋਲ ਕਰ ਲਿਆ ਜਾਵੇ, ਮਨ ਨੂੰ ਅਜਿਹੇ ਵਿਚਾਰਾਂ ਦੇ ਨਾਲ ਭਰ ਲਿਆ ਜਾਵੇ ਜਿਨ੍ਹਾਂ ਦੇ ਉੱਤੇ ਕੋਈ ਵੀ ਮਾੜਾ ਖਿਆਲ, ਕੋਈ ਵੀ ਡਰ ਭੈ ਹਾਵੀ ਨਾ ਹੋਵੇ। ਸਭ ਤੋਂ ਪਹਿਲਾਂ ਸਵੇਰੇ ਉੱਠਦਿਆਂ ਸਾਰ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਦੇ ਹਾਂ ਨਾ, ਤਾਂ ਸਾਡਾ ਮਨ ਰੱਜ ਜਾਂਦਾ ਹੈ, ਸਾਡੇ ਮਨ ਦੀ ਭੁੱਖ ਖਤਮ ਹੋ ਜਾਂਦੀ ਆ, ਸਾਡੇ ਮਨ ਦੇ ਗਿਲੇ ਸ਼ਿਕਵੇ ਸ਼ਿਕਾਇਤਾਂ ਦੂਰ ਹੁੰਦੀਆਂ ਨੇ, ਸਾਡਾ ਮਨ ਖੁਸ਼ ਹੁੰਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ।
ਜੋ ਮੈਂ ਕਦੇ ਸੋਚਿਆ ਵੀ ਨਹੀਂ ਸੀ, ਜਿਹਦੀ ਮੈਂ ਕਲਪਨਾ ਵੀ ਨਹੀਂ ਕੀਤੀ। ਜਾਂ ਫਿਰ ਮਨ ਦੇ ਵਿੱਚ ਇਹ ਵਿਚਾਰ ਆਉਂਦਾ ਵੀ ਜੋ ਮਾਲਕ ਨੇ ਮੈਨੂੰ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਦਿੱਤਾ, ਜੇ ਇਹ ਨਾ ਦਿੰਦੇ ਫਿਰ ਮੇਰਾ ਕੀ ਹੁੰਦਾ। ਤਾਂ ਆਪਣੇ ਆਪ ਹੀ ਸਾਡਾ ਮਨ ਸ਼ਾਂਤ ਹੁੰਦਾ ਹੈ, ਸਕੂਨ ਨਾਲ ਭਰ ਜਾਂਦਾ ਹੈ ਵੀ ਮਾਲਕ ਦੀ ਮੇਰੇ ਉੱਤੇ ਕਿਰਪਾ ਹੈ। ਤਾਂ 5 ਮਿੰਟ 10 ਮਿੰਟ ਬੈਠ ਕੇ ਆਰਾਮ ਦੇ ਨਾਲ ਪਿਆਰ ਸਤਿਕਾਰ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਨਾ। ਤਾਂ ਫਿਰ ਉਸ ਤੋਂ ਬਾਅਦ ਕੋਈ 5, 10, 15 ਮਿੰਟ, ਅੱਧਾ ਘੰਟਾ, 1 ਘੰਟਾ, ਜਿੰਨਾ ਵੀ ਸਮਾਂ ਤੁਸੀਂ ਬੈਠ ਸਕੋ, ਆਪਣਾ ਧਿਆਨ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ। ਜਿੰਨਾ ਹੀ ਸਾਡਾ ਧਿਆਨ ਗੁਰੂ ਚਰਨਾਂ ਦੇ ਨਾਲ ਜੁੜੇਗਾ, ਓਨਾ ਹੀ ਸਾਡਾ ਮਨ ਮਜ਼ਬੂਤ ਹੋਵੇਗਾ। ਅਸੀਂ ਆਪਣੇ ਗੁਰੂ ਸਾਹਿਬ ਨੂੰ ਆਪਣੇ ਹਾਜ਼ਰ ਨਾਜ਼ਰ ਮਹਿਸੂਸ ਕਰ ਪਾਵਾਂਗੇ। ਜਦੋਂ ਗੁਰੂ ਸਾਹਿਬ ਜੀ ਹਾਜ਼ਰ ਨਾਜ਼ਰ ਮਹਿਸੂਸ ਹੋਣਗੇ, ਅੰਗ ਸੰਗ ਮਹਿਸੂਸ ਹੋਣਗੇ, ਫਿਰ ਅੰਦਰ ਦੇ ਸਾਰੇ ਡਰ, ਭੈ, ਚਿੰਤਾ ਆਪਣੇ ਆਪ ਖਤਮ ਹੋ ਜਾਣੀਆਂ। ਤਾਂ ਅੱਖਾਂ ਬੰਦ ਕਰਕੇ ਇੱਕ ਮਨ ਇੱਕ ਚਿੱਤ ਹੋ ਕੇ ਆਪਣਾ ਧਿਆਨ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ। ਵਾਹਿਗੁਰੂ ਵਾਹਿਗੁਰੂ ਜੀ ਦਾ ਸਿਮਰਨ ਕਰਨਾ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ, ਕਿਉਂਕਿ ਗੁਰੂ ਦੇ ਧਿਆਨ ਦੇ ਨਾਲ ਨਾਲ ਗੁਰੂ ਦਾ ਗਿਆਨ ਵੀ ਜ਼ਰੂਰੀ ਆ। ਗਿਆਨ ਸਾਡੇ ਕੋਲ ਹੋਵੇਗਾ ਤਾਂ ਸਾਡੇ ਹੱਥੋਂ ਕੋਈ ਵੀ ਮਾੜਾ ਕੰਮ ਨਹੀਂ ਹੋਵੇਗਾ, ਅਤੇ ਜੇ ਅਸੀਂ ਕਿਸੇ ਦਾ ਮਾੜਾ ਨਹੀਂ ਕਰਾਂਗੇ ਤਾਂ ਸਾਡੇ ਨਾਲ ਮਾੜਾ ਹੋ ਹੀ ਨਹੀਂ ਸਕਦਾ। ਤਾਂ ਫਿਰ ਗੁਰੂ ਦਾ ਗਿਆਨ ਹਾਸਲ ਕਰਨਾ ਹੈ, ਫਿਰ ਆਪਣੇ ਕੰਮਾਂ ਧੰਦਿਆਂ ਨੂੰ ਹੱਥ ਪਾਉਣਾ, ਅਤੇ ਕੰਮਾਂ ਧੰਦਿਆਂ ਨੂੰ ਹੱਥ ਪਾਉਣ ਤੋਂ ਪਹਿਲਾਂ ਆਪਣੇ ਮਨ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਹੈ। ਆਪਣੇ ਮਨ ਨੂੰ ਉਹ ਮੈਸੇਜ ਦੇਣੇ ਆ ਜੋ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ, ਉਹਨਾਂ ਚੀਜ਼ਾਂ ਨੂੰ ਆਪਣੇ ਕੋਲ ਮਹਿਸੂਸ ਕਰਨਾ ਵੀ ਜਿਵੇਂ ਉਹ ਚੀਜ਼ਾਂ ਮੇਰੇ ਕੋਲ ਆ ਚੁੱਕੀਆਂ ਨੇ। ਕਿਹਾ ਜਾਂਦਾ ਕਿ ਜਦੋਂ ਆਪਾਂ ਆਪਣੇ ਸੁਪਨੇ, ਆਪਣੀਆਂ ਇੱਛਾਵਾਂ ਜਾਂ ਉਹਨਾਂ ਚੀਜ਼ਾਂ ਨੂੰ ਆਪਣੇ ਕੋਲ ਹੋਣ ਦਾ ਅਹਿਸਾਸ ਕਰਦੇ ਹਾਂ, ਉਹ ਚੀਜ਼ਾਂ ਖੁਦ ਬਖੁਦ ਸਾਡੇ ਵੱਲ ਆਕਰਸ਼ਿਤ ਹੁੰਦੀਆਂ ਨੇ। ਤਾਂ ਜੋ ਵੀ ਚੀਜ਼ ਤੁਹਾਨੂੰ ਚਾਹੀਦੀ ਹੈ, ਜੋ ਵੀ ਤੁਹਾਡੇ ਮਨ ਦੀ ਇੱਛਾ ਹੈ, ਉਹਨੂੰ ਕਲਪਨਾ ਇੰਝ ਕਰਨੀ ਵੀ ਜਿਵੇਂ ਉਹ ਚੀਜ਼ ਮੈਨੂੰ ਮਿਲ ਗਈ ਆ, ਅਤੇ ਆਪਣੇ ਮਨ ਨੂੰ ਚੰਗੇ ਚੰਗੇ ਮੈਸੇਜ ਦੇਣੇ ਆ ਕਿ ਮੈਂ ਇੱਕ ਖੁਸ਼ ਆਤਮਾ ਹਾਂ। ਭਾਵੇਂ ਗੁੱਸੇ ਦੇ ਨਾਲ ਭਰੇ ਰਹਿੰਦੇ ਆ ਨਾ, ਤਾਂ ਵੀ ਸਵੇਰੇ ਉੱਠ ਕੇ ਆਪਣੇ ਆਪ ਨੂੰ ਕਹਿਣਾ ਮੈਂ ਇੱਕ ਖੁਸ਼ ਆਤਮਾ ਹਾਂ। ਸਰੀਰ ਬਿਮਾਰ ਵੀ ਹੋਵੇ, ਆਪਣੇ ਆਪ ਨੂੰ ਕਹਿਣਾ ਹੈ ਮੈਂ ਤੰਦਰੁਸਤ ਹਾਂ, ਮੇਰਾ ਮਨ ਹਮੇਸ਼ਾ ਸ਼ਾਂਤ ਰਹਿੰਦਾ ਏ। ਭਾਵ ਕਿ ਜੋ ਚੀਜ਼ਾਂ ਸਾਨੂੰ ਆਪਣੇ ਲਈ ਚਾਹੀਦੀਆਂ, ਉਹਨਾਂ ਚੀਜ਼ਾਂ ਨੂੰ ਮਹਿਸੂਸ ਕਰਨਾ, ਉਹਨਾਂ ਚੀਜ਼ਾਂ ਨੂੰ ਬੋਲ-ਬੋਲ ਕੇ ਕਹਿਣਾ ਹੈ ਮੈਂ ਇੱਕ ਸੁਖੀ ਆਤਮਾ ਹਾਂ, ਮੈਂ ਖੁਸ਼ ਆਤਮਾ ਹਾਂ, ਮੈਂ ਸ਼ਾਂਤ ਆਤਮਾ ਹਾਂ। ਇਵੇਂ ਜਦੋਂ ਕਰਾਂਗੇ ਨਾ, ਤੁਹਾਨੂੰ ਉਸੇ ਵੇਲੇ ਹੀ ਇੱਕ ਵੱਖਰੀ ਊਰਜਾ, ਐਨਰਜੀ ਦਾ ਅਹਿਸਾਸ ਹੋਵੇਗਾ। ਇਹ ਮੈਸੇਜ ਸਵੇਰੇ ਸਵੇਰ ਉੱਠ ਕੇ ਆਪਣੇ ਮਨ ਨੂੰ ਦੇਣੇ ਆ, ਤਾਂ ਦੇਖਣਾ ਕੁਝ ਹੀ ਦਿਨਾਂ ਦੇ ਵਿੱਚ ਸਾਡੇ ਅੰਦਰ ਬਦਲਾਅ ਆ ਜਾਵੇਗਾ। ਜੋ ਵੀ ਪਿਛਲੇ ਸਾਲ ਸਾਡੇ ਨਾਲ ਹੋ ਗਿਆ ਨਾ, ਉਹਨੂੰ ਭੁੱਲ ਜਾਓ, ਇੱਕ ਨਵੇਂ ਸਿਰੇ ਤੋਂ ਸ਼ੁਰੂਆਤ ਕਰਨੀ ਆ। ਆਉਣ ਵਾਲੇ ਨਵੇਂ ਵਰੇ ਦਾ ਸਵਾਗਤ ਆਪਾਂ ਆਪਣੇ ਮਜ਼ਬੂਤ ਮਨ ਦੇ ਨਾਲ ਕਰਨਾ ਹੈ, ਚੜ੍ਹਦੀ ਕਲਾ ਦੇ ਨਾਲ ਭਰੇ ਹੋਏ ਮਨ ਦੇ ਨਾਲ ਕਰਨਾ ਹੈ। ਇਹ ਮਨ ਦੀ ਜੋ ਵੀ ਨਿਰਾਸ਼ਾ ਹੈ, ਕਿਸੇ ਦੇ ਪ੍ਰਤੀ ਈਰਖਾ ਹੈ, ਕਿਸੇ ਦੇ ਪ੍ਰਤੀ ਗੁੱਸਾ ਹੈ, ਉਹ ਸਾਰਾ ਕੱਢ ਦੇਣਾ ਹੈ, ਕਿਉਂਕਿ ਇਹ ਚੀਜ਼ਾਂ ਸਾਡਾ ਖੁਦ ਦਾ ਨੁਕਸਾਨ ਕਰਦੀਆਂ ਨੇ। ਇਹ ਚੀਜ਼ਾਂ ਆਪਾਂ 2024 ਦੇ ਵਿੱਚ ਨਾਲ ਲੈ ਕੇ ਨਹੀਂ ਜਾਣੀਆਂ, ਤਾਂ ਹੀ ਸਾਡਾ ਆਉਣ ਵਾਲਾ ਨਵਾਂ ਵਰ੍ਹਾ ਖੁਸ਼ੀਆਂ ਖੇੜਿਆਂ ਭਰਿਆ ਹੋਵੇਗਾ। ਆਪਣੇ ਮਨ ਨੂੰ ਮਜ਼ਬੂਤ ਕਰਕੇ ਅਗਲੇ ਨਵੇਂ ਵਰੇ ਦੇ ਵਿੱਚ ਪੈਰ ਰੱਖਣਾ ਹੈ, ਤਾਂ ਦੇਖਣਾ ਫਿਰ ਕਾਮਯਾਬੀ, ਤਰੱਕੀ ਸਾਡੇ ਕਦਮ ਚੁੰਮੇਗੀ। ਤਾਂ ਜੋ ਵੀ ਮਾੜੀਆਂ ਆਦਤਾਂ ਨੇ, ਮਾੜੀਆਂ ਯਾਦਾਂ ਨੇ, ਉਹਨਾਂ ਨੂੰ ਪਿਛਲੇ ਸਾਲ ਦੇ ਵਿੱਚ ਛੱਡ ਦੇਣਾ। ਨਵੇਂ ਵਰੇ ਦੇ ਲਈ ਨਵੀਆਂ ਆਸਾਂ ਉਮੀਦਾਂ ਲੈ ਕੇ ਪੂਰੇ ਚਾਅ ਉਤਸ਼ਾਹ ਦੇ ਨਾਲ ਨਵੇਂ ਵਰੇ ਦੀ ਸ਼ੁਰੂਆਤ ਕਰਨੀ ਆ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ, ਫਿਰ ਵਾਹਿਗੁਰੂ ਜੀ ਦਾ ਸਿਮਰਨ ਕਰਨਾ, ਫਿਰ ਗੁਰਬਾਣੀ ਦਾ ਪਾਠ ਕਰਨਾ, ਫਿਰ ਆਪਣੇ ਮਨ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਲੈਣਾ, ਆਪਣੇ ਮਨ ਨੂੰ ਸੋਹਣੇ ਸੋਹਣੇ ਚੰਗੇ ਚੰਗੇ ਮੈਸੇਜ ਦੇਣੇ ਆ, ਜੋ ਚੀਜ਼ਾਂ ਸਾਨੂੰ ਚਾਹੀਦੀਆਂ ਨੇ। ਤਾਂ ਦੇਖਣਾ ਜੋ ਸਾਨੂੰ ਚਾਹੀਦਾ ਹੈ, ਜੋ ਸਾਡੀਆਂ ਇੱਛਾਵਾਂ ਨੇ, ਉਹ ਤਾਂ ਖੁਦ ਬਖੁਦ ਚੱਲ ਕੇ ਸਾਡੇ ਕੋਲ ਆਉਣਗੀਆਂ।